मैं शब्द वूलन मिल से बोल रहा हूँ। हर साल की तरह इस साल भी कृष्ण जन्माष्टमी का लंगर लगाया गया है। ये तकरीबन दस साल से लंगर को हम लगा रहे हैं। हमार और हमारी तरफ से सब लोगों को जन्माष्टमी की बहुत बहुत मुबारक हो। बड़े हर्षोल्लास से, बड़ी खुशी से हम भगवान श्री कृष्ण जी का जन्मदिन मनाते हैं।
ਜੀ।
ਰਾਮ ਰਾਮ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਵੀ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਉਹ ਵੀ ਆਪਣਾ ਵੱਧ ਚੜ੍ਹ ਕੇ ਇਸ ਜਨਮ ਅਸ਼ਟਮੀ ਦਾ ਪ੍ਰੋਗਰਾਮ ਮਨਾਇਆ ਕਰਨ।
ਜੀ ਠੀਕ। ਹਾਂਜੀ ਭਾਈ, ਕੀ ਨਾਮ ਹੈ ਆਪਣਾ?
हाँ, अशोक सडाना, शब्द वुलन मिल से मैं बोल रहा हूँ।
ਜੀ।
यहाँ पे हर साल ये जो है जन्माष्टमी का त्यौहार मनाते हैं और ये त्यौहार बड़ी धूमधाम से मनाया जाता है यहाँ पे इस दुकान पे। और मेरा ख्याल ये है पाँच सात सौ हज़ार लोग यहाँ पे आके अंदर भी खाना खाते हैं और दो तीन चार हज़ार लोग बाहर भी लंगर खाते हैं। और ये सुबह ग्यारह बजे से शुरू होता है और शाम के पाँच बजे तक लगता है, चलता है ये लंगर पाँच छः बजे तक। लोगों को इनवाइट किया जाता है। ये हमारे परम मित्र विनोद भारती भी हमारे पास आके बैठे हुए हैं और ये भी आपको इस जन्माष्टमी के त्यौहार के बारे में कुछ चानन डालेंगे।
ਜੀ, ਹਾਂਜੀ ਸਰ, ਕੀ ਨਾਮ ਹੈ?
ਮੈਂ ਵਿਨੋਦ ਭਾਰਤੀ, ਸਪੋਕਸਮੈਨ ਪ੍ਰਦੇਸ਼ ਕਾਂਗਰਸ। ਮੇਰੇ ਬਹੁਤ ਹੀ ਪਿਆਰੇ ਮਿੱਤਰ ਨੇ ਸਿਢਾਣਾ ਪਰਿਵਾਰ ਸਾਰਾ ਹੀ, ਸਾਡੇ ਪਰਿਵਾਰਿਕ ਮੁਖੀ ਨੇ ਕੈਲਾਸ਼ ਸਿਧਾਣਾ ਜੀ, ਅਸ਼ੋਕ ਸਿਧਾਣਾ ਜੀ, ਟੀਟੂ ਸਿਧਾਣਾ ਜੀ, ਪ੍ਰਵੀਨ ਸਿਧਾਣਾ ਜੀ, ਉਹਨਾਂ ਦੇ ਬੱਚੇ ਬੜੀ ਸ਼ਰਧਾ ਰੱਖਦੇ ਨੇ, ਹਰ ਜਨਮ ਅਸ਼ਟਮੀ ਨੂੰ ਇਹ ਲੰਗਰ ਲਗਾਉਂਦੇ ਨੇ, ਪਿਛਲੇ ਦਸ ਸਾਲ ਤੋਂ ਕੰਟੀਨਿਊਸਲੀ ਲਗਾ ਰਹੇ ਨੇ ਔਰ ਪ੍ਰਭੂ ਦਾ ਪੂਰਾ ਆਸ਼ੀਰਵਾਦ ਹੈ। ਬੱਚੇ ਬੜੇ ਕਹਿਣੇਕਾਰ ਨੇ ਔਰ ਬੜਾ ਭਗਵਾਨ ਦਾ ਸ਼ੁਕਰਗੁਜ਼ਾਰ ਹਾਂ ਅਸੀਂ ਵੀ ਐਸੇ ਵਧੀਆ ਪਰਿਵਾਰ, ਚਲੋ ਸਾਲ ਬਾਅਦ ਇਸੇ ਬਹਾਨੇ ਅਸੀਂ ਇਕੱਠੇ ਹੋ ਜਾਂਦੇ ਹਾਂ ਭਗਵਾਨ ਕ੍ਰਿਸ਼ਨ ਜੀ ਦੀ ਕਿਰਪਾ ਨਾਲ। ਔਰ ਉਹਨਾਂ ਦੇ ਭਗਵਾਨ ਕ੍ਰਿਸ਼ਨ ਜੀ ਦੇ ਜੋ ਇਤਿਹਾਸਕ ਉਹਨਾਂ ਨੇ ਗੀਤਾ ਸੰਦੇਸ਼ ਦਿੱਤਾ, ਮਹਾਂਭਾਰਤ ਭਗਵਦ ਗੀਤਾ, ਔਰ ਇਸੇ ਤਰ੍ਹਾਂ ਉਹਨਾਂ ਦੇ ਜੀਵਨ ਤੋਂ ਅਸੀਂ ਪ੍ਰੇਰਨਾ ਲੈ ਕੇ ਅੱਗੇ ਆਪਣਾ ਜੀਵਨ ਜਿਹੜਾ ਉਹ।
ਹਾਂਜੀ ਸਰ, ਕੀ ਨਾਮ ਹੈ?
ਪੁਨੀਤ ਸਦਾਨਾ ਜੀ। ਮੈਂ ਬੜੀ ਖੁਸ਼ੀਆਂ ਨਾਲ ਦਿਨ ਹੈ ਜੀ ਸਾਡੇ ਵਾਸਤੇ। ਅਸੀਂ ਹਰ ਸਾਲ ਇਸੇ ਤਰ੍ਹਾਂ ਜ- ਉਹਨਾਂ ਦਾ ਜਨਮ ਦਿਨ ਮਨਾਈਦਾ, ਲੰਗਰ ਲਾਈਦਾ ਪੂੜੀ ਚਨੇ ਦਾ ਜੀ, ਔਰ ਜਦੋਂ ਤੱਕ ਇਹਨਾਂ ਦੀ ਸੇਵਾ ਚੱਲਦੀ ਰਹਿੰਦੀ ਸੀ ਚਲਾਈ ਜਾਈਦੀ ਹੈ ਜੀ।
ਕਿੰਨੇ ਸਾਲ ਹੋ ਗਏ ਲੰਗਰ?
ਇਹ ਲਾਉਂਦੇ ਸਰ ਸਾਨੂੰ ਦਸ ਸਾਲ ਹੋ ਗਏ ਜੀ। ਇਹ ਅੱਜ ਰਾਤ ਨੂੰ ਬਿਲਕੁਲ ਉਹਨਾਂ ਦਾ ਕੇਕ ਕੱਟਿਆ ਜਾਏਗਾ, ਸੈਲੀਬ੍ਰੇਸ਼ਨ ਕੀਤਾ ਜਾਏਗਾ ਜੀ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਦੇਣਾ ਚਾਹੁੰਦੇ ਹਾਂ ਵੀ ਬੇਈਮਾਨੀ ਤੋਂ ਦੂਰ ਰਹੋ, ਇਨਸਾਨੀਅਤ ਦਾ ਕੰਮ ਕਰੋ। ਜਿਹੜਾ ਇਨਸਾਨੀਅਤ ਦਾ ਕੰਮ ਕਰੇਗਾ ਜੀ, ਉਹਨੂੰ ਹਰ ਵੇਲੇ ਪਰਮਾਤਮਾ ਆਪਣੀ ਤਰਫੋਂ ਬਰਕਤਾਂ ਦੇਗਾ ਜੀ।